ਹਰ ਹਰ ਮਹਾਦੇਵ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ।
ਸਾਲ ਦੀ ਤਰ੍ਹਾਂ ਅੱਜ ਗੁਰੂ ਨਾਨਕ ਭਵਨ ਦੇ ਮੁਲਾਜ਼ਮਾਂ ਵੱਲੋਂ, ਸਮੂਹ ਮੁਲਾਜ਼ਮਾਂ ਵੱਲੋਂ ਬਾਬਾ ਭੋਲਾ ਜੀ ਦੇ ਲੰਗਰ ਲਗਾਇਆ ਗਿਆ ਹੈ। ਧੰਨਵਾਦ ਜੀ।
ਲੰਗਰ ਚ ਕੀ?
ਕੜੀ ਚੌਲ ਜੀ, ਚਾਹ ਪਕੌੜਾ ਜੀ।
ਅੱਜ ਦੇ ਯੂਥ ਨੂੰ ਅਸੀਂ ਕੀ ਮੈਸੇਜ ਦੇਵਾਂਗੇ?
ਲੰਗਰ ਲਾਉਣਾ ਚਾਹੀਦਾ ਜੀ ਤੇ ਛੱਡ ਕੇ ਤੇ ਸਾਰਾ ਇਹਦਾ ਲੰਗਰ ਦਾ ਪ੍ਰਬੰਧ ਕਰਨਾ ਚਾਹੀਦਾ।
ਮੈਂ ਸਟੀਲ ਲਾਈਟ ਟੈਕਨੀਕਲ ਯੂਨੀਅਨ ਤੋਂ ਪ੍ਰਧਾਨ ਤਰਸੇਮ ਸਿੰਘ। ਸਾਡੇ ਸਾਰੇ ਸਟਾਫ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਬਾਬੇ ਭੋਲੇ ਜੀ ਦਾ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਬਹੁਤ ਵਧੀਆ ਗੱਲ ਹੈ। ਸਾਰਿਆਂ ਨੂੰ ਇਹ ਕੰਮ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਵਾ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਰਾਹਗੀਰ ਆਉਂਦਾ ਜਾਂਦਾ ਲੰਗਰ ਛਕੇ। ਕਿਸੇ ਨੂੰ ਕੋਈ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਭੁੱਖਮਰੀ ਦਾ ਕੰਮ ਹੈਗਾ ਵਾ, ਇਸ ਕਰਕੇ ਆਏ ਗਏ ਲਈ ਲੰਗਰ ਲਾਉਣਾ ਬਹੁਤ ਜ਼ਰੂਰੀ ਹੈ ਅਤੇ ਮੁੰਡਿਆਂ ਨੂੰ ਵੱਧ ਤੋਂ ਵੱਧ ਇਹ ਕੰਮ ਕਰਨਾ ਚਾਹੀਦਾ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਹਾਂਜੀ ਸਰ, ਅੱਜ ਜਿਹੜਾ ਲੰਗਰ ਲਗਾਇਆ, ਕਿਹੜਾ ਇਲਾਕਾ ਤੇ ਕਿਹਦੇ ਵੱਲੋਂ ਲਗਾਇਆ ਗਿਆ?
ਅੱਜ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸਟੀਲ ਲਾਈਟ ਸਟਾਫ ਵੱਲੋਂ ਲੰਗਰ ਦਾ ਆਯੋਜਨ ਕੀਤਾ ਗਿਆ ਮਹਾਸ਼ਿਵਰਾਤਰੀ ਦੇ ਉਪਲਕਸ਼ ਨੂੰ ਮੁੱਖ ਰੱਖਦੇ ਹੋਏ। ਮੈਂ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਕਿ ਇਹ ਜਿਹੜਾ ਸਾਰਿਆਂ ਨੇ ਰਲ ਕੇ ਆਯੋਜਨ ਕੀਤਾ ਹੈ, ਬਹੁਤ ਅੱਛਾ ਉਪਰਾਲਾ ਹੈ ਤੇ ਸਾਨੂੰ ਸਾਰਿਆਂ ਨੂੰ ਰਲ ਕੇ, ਇਹ ਗੁਰੂ ਨਗਰੀ ਹੈ, ਇਹਦੇ 'ਚ ਸਾਡੇ ਜਿੱਦਾਂ ਕਹਿੰਦੇ ਕਿ ਕੋਈ ਭੁੱਖਾ ਨਹੀਂ ਜਾਂਦਾ। ਲੰਗਰਾਂ ਦਾ ਇੱਥੇ ਬਹੁਤ ਜ਼ਿਆਦਾ ਇੰਤਜ਼ਾਮ ਰਹਿੰਦਾ ਔਰ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿੰਦੀਆਂ ਨੇ। ਸੋ ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ ਨੂੰ ਮੁੱਖ ਰੱਖਦੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਇਹਨਾਂ ਨੂੰ ਇਸ ਆਯੋਜਨ ਕਰਨ ਦਾ ਧੰਨਵਾਦ ਵੀ ਕਰਦਾ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ।